ਦੋਸਤੋ, ਪੰਜਾਬ ਦੇ ਲੋਕ ਲੀਡਰਾਂ ਪਿੱਛੇ ਸਿਰ ਪੜਵਾਉਂਦੇ, ਇੱਕ ਦੂਜੇ ਨੂੰ ਗਾਲਾਂ ਕੱਢਦੇ ਜੇਲ੍ਹਾਂ ਵਿੱਚ ਜਾਂਦੇ ਨੇ ਕਿ ਮੈਂ ਫਲਾਣੇ ਲੀਡਰ ਦਾ ਵਰਕਰ ਹਾਂ, ਮੇਰੇ ਲੀਡਰ ਨੂੰ ਕੋਈ ਮਾੜਾ ਨਾ ਬੋਲੇ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਲੀਡਰ ਆਪਸ ਵਿੱਚ ਇੱਕ ਦੂਜੇ ਦੇ ਖਾਸ ਰਿਸ਼ਤੇਦਾਰ ਬਣ ਕੇ ਵਿੱਚੇ ਹੀ ਘਾਲੇ ਮਾਲੇ ਕਰੀ ਬੈਠੇ ਨੇ ਤੇ ਹੇਠਾਂ ਜਨਤਾ ਇਹਨਾਂ ਪਿੱਛੇ ਬੇਵਕੂਫ ਬਣ ਕੇ ਪਿੰਡਾਂ ਵਿੱਚ ਆਪਣੀਆਂ ਦੁਸ਼ਮਣੀਆਂ ਪਾਲੀ ਬੈਠੀ ਹੈ। ਕਿਹੜੇ ਅਕਾਲੀ ਲੀਡਰ ਨੇ ਆਪਣੀ ਧੀ ਕਾਂਗਰਸੀ ਲੀਡਰ ਦੇ ਘਰ ਵਿਆਹੀ ਹੋਈ ਹੈ? ਕਿਹੜੇ ਕਾਂਗਰਸੀ ਲੀਡਰ ਦਾ ਇੱਕ ਪੰਥਕ ਲੀਡਰ ਬਹੁਤ ਨੇੜੇ ਦਾ ਰਿਸ਼ਤੇਦਾਰ ਹੈ? ਕਿਹੜਾ ਲੀਡਰ ਵਿਰੋਧੀ ਧਿਰ ਦੇ ਵੱਡੇ ਆਗੂ ਦਾ ਰਿਸ਼ਤੇ ਵਿੱਚ ਸਾਲਾ ਲੱਗਦਾ ਹੈ ਤੇ ਕਿਹੜਾ ਲੀਡਰ ਵਿਰੋਧੀ ਦਾ ਰਿਸ਼ਤੇ ਵਿੱਚ ਜੀਜਾ ਲੱਗਦਾ ਹੈ? ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬ ਦੇ ਕੁਝ ਉਹਨਾਂ ਵੱਡੇ ਲੀਡਰਾਂ ਦੇ ਪਾਜ ਉਧੇੜਾਂਗੇ ਜੋ ਆਪ ਦੂਜੀਆਂ ਪਾਰਟੀਆਂ ਦੇ ਲੀਡਰਾਂ ਨਾਲ ਪਰਿਵਾਰਕ ਸਾਂਝਾਂ ਅਤੇ ਰਿਸ਼ਤੇਦਾਰੀਆਂ ਪਾਈ ਫਿਰਦੇ ਨੇ ਤੇ ਹੇਠਾਂ ਉਹਨਾਂ ਨੂੰ ਜਿਤਾਉਣ ਵਾਲੇ ਆਮ ਵੋਟਰ ਇੱਕ ਦੂਜੇ ਨਾਲ ਜੁੱਤੀਓਂ ਜੁੱਤੀ ਹੋ ਰਹੇ ਹਨ। ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਵੀ ਪੰਜਾਬ ਵਿੱਚ ਚੋਣਾਂ ਆਉਂਦੀਆਂ ਤਾਂ ਉਦੋਂ ਹੀ ਇਹ ਗੱਲਾਂ ਵੀ ਸਾਨੂੰ ਅਕਸਰ ਸੁਣਨ ਨੂੰ ਮਿਲਦੀਆਂ ਹਨ ਕਿ ਇਹ ਵੱਡੇ ਲੀਡਰ ਤਾਂ ਇੱਕ ਦੂਜੇ ਨਾਲ ਘਿਓ ਖਿਚੜੀ ਹਨ ਤੇ ਹੇਠਾਂ ਉਹਨਾਂ ਦੇ ਵੋਟਰ ਆਪਸ ਵਿੱਚ ਕੱਟੜ ਦੁਸ਼ਮਣ ਬਣੇ ਹੋਏ ਹਨ। ਪਰ ਇਹਨਾਂ ਪੰਜਾਬ ਦੇ ਲੀਡਰਾਂ ਦੀਆਂ ਇੱਕ ਦੂਜੇ ਨਾਲ ਅੰਗਲੀਆਂ ਸੰਗਲੀਆਂ ਜੁੜਦੀਆਂ ਹਨ। ਆਓ ਇਹਨਾਂ ਦੇ ਪਾਜ ਉਧੇੜ ਕੇ ਅੱਜ ਉਹਨਾਂ ਨੂੰ ਆਮ ਲੋਕਾਂ ਸਾਹਮਣੇ ਵੀ ਰੱਖਦੇ ਹਾਂ। ਦੋਸਤੋ, ਪੰਜਾਬ ਦੀ ਰਾਜਨੀਤੀ ਵਿੱਚ ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ 60ਵੇਂ ਦਹਾਕੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੁੰਦਾ ਸੀ, ਜਿਸ ਬਾਰੇ ਕਹਿੰਦੇ ਹਨ ਕਿ ਉਸ ਦੀ ਪੰਡਤ ਜਵਾਹਰ ਲਾਲ ਨਹਿਰੂ ਵਰਗਿਆਂ ਨਾਲ ਸਾਂਝ ਹੁੰਦੀ ਸੀ। ਸਰਦਾਰ ਪ੍ਰਤਾਪ ਸਿੰਘ ਕੈਰੋਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਪੰਜਾਬ ਦਾ ਇੱਕ ਪ੍ਰਭਾਵਸ਼ਾਲੀ ਮੁੱਖ ਮੰਤਰੀ ਸੀ। ਇਸੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਭਰਾ ਜਸਵੰਤ ਸਿੰਘ ਦੀ ਪੁੱਤਰੀ ਬੀਬੀ ਗੁਰਵਿੰਦਰ ਕੌਰ ਸਰਾਏ ਨਾਗਾ ਦੇ ਬਰਾੜ ਪਰਿਵਾਰ ਦੇ ਘਰ ਸਰਦਾਰ ਹਰਚਰਨ ਸਿੰਘ ਬਰਾੜ ਨਾਲ ਵਿਆਹੀ ਹੋਈ ਸੀ। ਇਹ ਹਰਚਰਨ ਸਿੰਘ ਬਰਾੜ ਵੀ ਸਾਲ 1995 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਬਣੇ ਸਨ। ਮੁੱਖ ਮੰਤਰੀ ਹਰਚਰਨ ਬਰਾੜ ਦਾ ਪੁੱਤਰ ਕੰਵਰਜੀਤ ਬਰਾੜ ਉਰਫ ਸਨੀ ਬਰਾੜ ਦਾ ਵਿਆਹ ਇੱਕ ਬਹੁਤ ਵੱਡੇ ਮਾਨ ਪਰਿਵਾਰ ਦੀ ਲੜਕੀ ਬੀਬਾ ਕਰਨਜੀਤ ਕੌਰ ਨਾਲ ਹੋਇਆ। ਬੀਬਾ ਕਰਨਜੀਤ ਕੌਰ ਦੇ ਪਿਤਾ ਸਰਦਾਰ ਸੁਰਿੰਦਰ ਸਿੰਘ ਮਾਨ ਦਿੱਲੀ ਦੇ ਵਿੱਚ ਇੱਕ ਬਹੁਤ ਵੱਡੇ ਕਾਰੋਬਾਰੀ ਸਨ ਤੇ ਇਸੇ ਸੁਰਿੰਦਰ ਸਿੰਘ ਮਾਨ ਦੀ ਛੋਟੀ ਸੁਪੁੱਤਰੀ ਹਰਪ੍ਰਿਆ ਪਟਿਆਲੇ ਦੇ ਮਹਾਰਾਜੇ ਯਾਦਵਿੰਦਰ ਸਿੰਘ ਦੇ ਸੁਪੁੱਤਰ ਅਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਰਾਜਾ ਮਾਲਵਿੰਦਰ ਸਿੰਘ ਨਾਲ ਵਿਆਹੀ ਹੋਈ ਸੀ। ਇਸ ਤਰੀਕੇ ਕੈਰੋਂ ਪਰਿਵਾਰ ਅਤੇ ਮੁਕਤਸਰ ਦਾ ਬਰਾੜ ਪਰਿਵਾਰ ਇੱਕ ਦੂਜੇ ਦੇ ਕੁੜਮਾਚਾਰੀ ਹੋ ਗਏ। ਬਰਾੜ ਪਰਿਵਾਰ ਦਾ ਸਨੀ ਬਰਾੜ ਅੱਗੇ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਦਾ ਸਾਂਢੂ ਬਣ ਗਿਆ। ਕੁੱਲ ਮਿਲਾ ਕੇ ਮਾਝੇ ਦਾ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ, ਮੁਕਤਸਰ ਦਾ ਮੁੱਖ ਮੰਤਰੀ ਸਰਦਾਰ ਹਰਚਰਨ ਸਿੰਘ ਬਰਾੜ ਤੇ ਪਟਿਆਲੇ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤਿੰਨੇ ਇੱਕ ਦੂਜੇ ਦੇ ਰਿਸ਼ਤੇਦਾਰ ਬਣ ਗਏ। ਹੁਣ ਇਸ ਤੋਂ ਅੱਗੇ ਚੱਲਦੇ ਹਾਂ। ਅੰਗਲੀ ਸੰਗਲੀ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ ਦਾ ਵਿਆਹ ਪੰਜਾਬ ਦੇ ਵੱਡੇ ਬਿਊਰੋਕਰੇਟ ਰਹੇ ਸਰਦਾਰ ਗਿਆਨ ਸਿੰਘ ਕਾਹਲੋਂ ਦੀ ਪੁੱਤਰੀ ਮਹਾਰਾਣੀ ਪਰਨੀਤ ਕੌਰ ਨਾਲ ਹੋਇਆ ਸੀ, ਜਦਕਿ ਇਸੇ ਸਰਦਾਰ ਗਿਆਨ ਸਿੰਘ ਕਾਹਲੋਂ ਦੀ ਦੂਜੀ ਪੁੱਤਰੀ ਗੀਤਇੰਦਰ ਕੌਰ ਕਿਲ੍ਹਾ ਹਰਨਾਮ ਸਿੰਘ ਵਾਲਾ ਦੇ ਮਾਨ ਪਰਿਵਾਰ ਦੇ ਇੱਕ IPS ਅਫਸਰ ਸਿਮਰਨਜੀਤ ਸਿੰਘ ਮਾਨ ਨਾਲ ਵਿਆਹੀ ਗਈ, ਜੋ ਅੱਜਕੱਲ੍ਹ ਪੰਜਾਬ ਦੇ ਇੱਕ ਵੱਡੇ ਪੰਥਕ ਲੀਡਰ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਹਨ। ਇਸ ਦਾ ਮਤਲਬ ਇਹ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਦੂਜੇ ਦੇ ਸਕੇ ਸਾਂਢੂ ਲੱਗਦੇ ਹਨ। ਇਸ ਤੋਂ ਅਗਲੀ ਪੀੜ੍ਹੀ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਪੁੱਤਰ ਰਾਣਇੰਦਰ ਸਿੰਘ ਅਤੇ ਸਿਮਰਨਜੀਤ ਸਿੰਘ ਮਾਨ ਦਾ ਪੁੱਤਰ ਸਰਦਾਰ ਇਮਾਨ ਸਿੰਘ ਮਾਨ ਇੱਕ ਦੂਜੇ ਦੇ ਮਾਸੀ ਦੇ ਪੁੱਤਰ ਬਣ ਗਏ। ਪੰਜਾਬ ਦੇ ਸਭ ਤੋਂ ਵੱਧ ਸਮਾਂ ਰਾਜ ਕਰਨ ਵਾਲੇ ਅਤੇ ਦਰਵੇਸ਼ ਸਿਆਸਤਦਾਨ ਕਹਾਉਣ ਵਾਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਆਪਣੀ ਧੀ ਕਾਂਗਰਸ ਦੇ ਪ੍ਰਭਾਵਸ਼ਾਲੀ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਪੋਤਰੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਾਲ ਵਿਆਹ ਕੇ ਬਾਦਲ ਪਰਿਵਾਰ ਅਤੇ ਕੈਰੋਂ ਪਰਿਵਾਰ ਦੇ ਨਾਲ ਕੁੜਮਾਂ ਵਾਲਾ ਰਿਸ਼ਤਾ ਜੋੜ ਲਿਆ। ਇਸ ਤੋਂ ਅੱਗੇ ਅੱਜਕੱਲ੍ਹ ਦੇ ਸਭ ਤੋਂ ਵੱਧ ਚਰਚਾ ਵਿੱਚ ਰਹਿਣ ਵਾਲੇ ਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਆਹ ਮਜੀਠੀਆ ਪਰਿਵਾਰ ਦੀ ਬੀਬਾ ਹਰਸਿਮਰਤ ਕੌਰ ਨਾਲ ਹੋਇਆ ਸੀ। ਬੀਬਾ ਹਰਸਿਮਰਤ ਆਪਣੇ ਸਮੇਂ ਦੇ ਵੱਡੇ ਸਿੱਖ ਲੀਡਰ ਕਹੇ ਜਾਂਦੇ ਸਰਦਾਰ ਸੁੰਦਰ ਸਿੰਘ ਮਜੀਠੀਆ ਦੀ ਪੜਪੋਤਰੀ ਲੱਗਦੀ ਹੈ ਤੇ ਉਹਨਾਂ ਦੇ ਪਿਤਾ ਦਾ ਨਾਮ ਸਤਿਆਜੀਤ ਸਿੰਘ ਮਜੀਠੀਆ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਰਿਸ਼ਤੇਦਾਰੀ ਵਿੱਚ ਸਾਲਾ ਲੱਗਦਾ ਤੇ ਬੀਬਾ ਹਰਸਿਮਰਤ ਕੌਰ ਦਾ ਭਰਾ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਚਾਚੇ ਦੀ ਲੜਕੀ ਪੰਡਤ ਜਵਾਹਰ ਲਾਲ ਨਹਿਰੂ ਦੀ ਸਰਕਾਰ ਵਿੱਚ ਭਾਰਤ ਦੇ ਪਹਿਲੇ ਰੱਖਿਆ ਮੰਤਰੀ ਬਣੇ ਬਲਦੇਵ ਸਿੰਘ ਦੇ ਪੁੱਤਰ ਸਰਜੀਤ ਸਿੰਘ ਨਾਲ ਵਿਆਹੀ ਗਈ। ਇਸੇ ਸਰਜੀਤ ਸਿੰਘ ਦਾ ਭਰਾ ਰਵੀ ਇੰਦਰ ਸਿੰਘ ਪੰਜਾਬ ਵਿਧਾਨ ਸਭਾ ਦਾ ਡਿਪਟੀ ਸਪੀਕਰ ਵੀ ਰਿਹਾ। ਦੋਸਤੋ, ਜੇ ਮੋਟਾ ਜਿਹਾ ਹਿਸਾਬ ਲਗਾਈਏ ਤਾਂ ਪੰਜਾਬ ਦੇ ਇਹ ਵੱਡੇ ਸਿਆਸੀ ਘਰਾਣੇ, ਜੋ ਗਿਣਤੀ ਵਿੱਚ ਬਸ ਚੰਦ ਕੁ ਹੀ ਹਨ, ਇਹ ਕੋਈ ਰਾਤੋਂ ਰਾਤ ਰਾਜੇ ਨਹੀਂ ਬਣੇ। ਇਹਨਾਂ ਪਰਿਵਾਰਾਂ ਦੀ ਸਿਆਸੀ ਉਮਰ ਆਜ਼ਾਦੀ ਤੋਂ ਵੀ ਪਹਿਲਾਂ ਦੀ ਹੈ। ਬਸ ਸਮੇਂ-ਸਮੇਂ ਤੇ ਇਹ ਆਪਣੇ ਪਾਲੇ ਬਦਲਦੇ ਰਹੇ ਹਨ। ਸਿਆਸਤ ਬਾਰੇ ਕਿਹਾ ਜਾਂਦਾ ਹੈ ਕਿ ਇਸ ਵਿੱਚ ਕੋਈ ਵੀ ਪੱਕਾ ਦੋਸਤ ਨਹੀਂ ਹੁੰਦਾ ਤੇ ਨਾ ਹੀ ਕੋਈ ਪੱਕਾ ਦੁਸ਼ਮਣ ਹੁੰਦਾ ਹੈ। ਇਹ ਤਾਂ ਸਿਰਫ ਤੇ ਸਿਰਫ ਆਪਣੀਆਂ ਵੋਟਾਂ ਦੇਖਦੇ ਹਨ। ਜਿੱਥੇ ਵੋਟਾਂ ਜ਼ਿਆਦਾ ਹੋਣ, ਉੱਥੇ ਕੋਈ ਨਾ ਕੋਈ ਲੀਡਰ ਅੱਪੜ ਹੀ ਜਾਂਦਾ ਹੈ। ਵੋਟਾਂ ਵਾਸਤੇ ਤਾਂ ਲੀਡਰ ਧਰਮ ਤੱਕ ਛੱਡ ਦਿੰਦੇ ਹਨ, ਫਿਰ ਆਹ ਰਿਸ਼ਤੇਦਾਰੀਆਂ ਪਾਉਣੀਆਂ ਤਾਂ ਕੋਈ ਵੱਡੀ ਗੱਲ ਨਹੀਂ। ਇਸ ਵੀਡੀਓ ਰਾਹੀਂ ਅਸੀਂ ਨਾ ਹੀ ਕਿਸੇ ਪਾਰਟੀ ਦੀ ਕੋਈ ਮੁਖਾਲਫਤ ਕੀਤੀ ਹੈ ਤੇ ਨਾ ਹੀ ਕਿਸੇ ਪਾਰਟੀ ਦਾ ਕੋਈ ਪੱਖ ਪੂਰਿਆ ਹੈ। ਸਿਆਸੀ ਲੋਕਾਂ ਦੀ ਲੜਾਈ ਸਿਰਫ ਬਿਆਨਾਂ ਤੱਕ ਹੀ ਸੀਮਿਤ ਹੁੰਦੀ ਹੈ। ਇਹ ਗੱਲ ਆਮ ਲੋਕਾਂ ਨੂੰ ਜਿੰਨੀ ਜਲਦੀ ਸਮਝ ਆ ਜਾਵੇਗੀ, ਉਹਨਾਂ ਵਾਸਤੇ ਓਨਾ ਹੀ ਚੰਗਾ, ਨਹੀਂ ਤਾਂ ਪਹਿਲਾਂ ਦੀ ਤਰ੍ਹਾਂ ਉਹ ਆਪਸ ਵਿੱਚ ਸਿਰ ਪੜਵਾ ਕੇ ਇੱਕ ਦੂਜੇ ਨਾਲ ਲੜਦੇ ਮਰਦੇ ਰਹਿਣਗੇ ਤੇ ਲੀਡਰ ਉਹਨਾਂ ਦੀਆਂ ਵੋਟਾਂ ਲੈ ਕੇ ਐਸ਼ ਉਡਾਉਣਗੇ। ਦੋਸਤੋ, ਜੇਕਰ ਤੁਹਾਨੂੰ ਲੀਡਰਾਂ ਦੀਆਂ ਇਹਨਾਂ ਆਪਸੀ ਰਿਸ਼ਤੇਦਾਰੀਆਂ ਬਾਰੇ ਪਹਿਲਾਂ ਪਤਾ ਸੀ ਜਾਂ ਫਿਰ ਕੋਈ ਇਸ ਸੂਚੀ ਵਿੱਚ ਰਹਿ ਗਿਆ ਹੋਵੇ ਤਾਂ ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ। ਸੋ ਇਹ ਸੀ ਕੱਚਾ ਚਿੱਠਾ ਪੰਜਾਬ ਦੇ ਵੱਡੇ ਸਿਆਸੀ ਘਰਾਣਿਆਂ ਦਾ।
ਉਹਨਾਂ ਦੀਆਂ ਆਪਸ ਵਿੱਚ ਪਾਈਆਂ ਰਿਸ਼ਤੇਦਾਰੀਆਂ ਬਾਰੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।